rajvirjawanda ਦੇ ਸੰਸਕਾਰ ਤੇ babbumaan ਨੇ ਕੁਝ ਕੁ ਮੀਡੀਆ ਵਾਲਿਆਂ ਦੀ ਠੋਕੀ ਮੰਜੀ, ਵੀਡੀਓ ਹੋਈ ਵਾਇਰਲ। ਆਖਰ ਕੀ ਹੋਇਆ ਸੀ ਕਿ ਜਿਸ ਦੇ ਕਾਰਨ ਬੱਬੂ ਮਾਨ ਦੀ ਮੀਡੀਆ ਵਾਲਿਆਂ ਦੇ ਨਾਲ ਹੋਈ ਸੀ ਬਹਿਸ? ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਰਾਜਵੀਰ ਵੀਰ ਦਾ ਹਿਮਾਚਲ ਦੇ ਵਿੱਚ ਭਿਆਨਕ ਐਕਸੀਡੈਂਟ ਹੋ ਗਿਆ ਸੀ ਅਤੇ ਕੁਝ ਕੁ ਹਿਮਾਚਲ ਦੇ ਹਸਪਤਾਲਾਂ ਦੇ ਵਿੱਚ ਘੁੰਮਣ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਅਤੇ 11 ਦਿਨ ਵੈਂਟੀਲੇਟਰ ਤੇ ਰਹਿਣ ਤੋਂ ਬਾਅਦ ਰਾਜਵੀਰ ਸਾਡੇ ਨੂੰ ਸਦਾ ਲਈ ਵਿਛੋੜਾ ਦੇ ਗਿਆ। ਜਿਸ ਦਿਨ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਸੀ, ਉਸ ਦਿਨ ਬਹੁਤ ਵੱਡੀ ਵੱਡੀ ਸ਼ਖਸੀਅਤਾਂ ਅਤੇ ਸਾਰੇ ਹੀ ਮਿਊਜ਼ਿਕ ਇੰਡਸਟਰੀ ਵਿੱਚੋਂ ਕਲਾਕਾਰ ਵੀ ਉੱਥੇ ਪਹੁੰਚੇ ਹੋਏ ਸੀ, ਜਿਨ੍ਹਾਂ ਵਿੱਚ ਬੱਬੂ ਮਾਨ ਵੀ ਸ਼ਾਮਿਲ ਸੀ। ਲੋਕ ਉੱਥੇ ਦੁੱਖਾਂ ਦਾ ਪ੍ਰਗਟਾਵਾ ਕਰ ਰਹੇ ਸੀ ਅਤੇ ਰਾਜਵੀਰ ਜਵੰਦੇ ਦੇ ਮਾਤਾ, ਬੱਚੇ ਅਤੇ ਪਤਨੀ ਨੂੰ ਹੌਸਲਾ ਦੇ ਰਹੇ ਸੀ। ਪਰ ਉੱਥੇ ਹੀ ਜੇਕਰ ਮੀਡੀਆ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਬੱਬੂ ਮਾਨ ਦੇ ਪਿੱਛੇ ਭੱਜੇ ਬਾਈਟ ਲੈਣ ਦੇ ਲਈ। ਪਰ ਜਦੋਂ ਬੱਬੂ ਮਾਨ ਸੰਸਕਾਰ ਤੇ ਪਹੁੰਚੇ, ਮੀਡੀਆ ਵਾਲੇ ਬਾਈਟ ਲੈਣ ਲੱਗੇ ਤਾਂ ਮਾਨ ਸਾਹਿਬ ਨੇ ਉਹਨਾਂ ਨੂੰ ਝਿੜਕਦੇ ਕਿਹਾ, ਤੁਸੀਂ ਕਿਤੇ ਵੀ ਸ਼ੁਰੂ ਹੋ ਜਾਂਦੇ ਹੋ, ਟਾਈਮ ਦੇਖ ਲਿਆ ਕਰੋ, ਮੈਂ ਇੱਥੇ ਕੀ ਬੋਲਾਂ ਹੁਣ। ਸੋ ਦੋਸਤੋ, ਬੱਬੂ ਮਾਨ ਬਾਈ ਦੀ ਇਹ ਵੀ ਗੱਲ ਠੀਕ ਹੈ, ਉਹਨਾਂ ਨੇ ਸਹੀ ਕੀਤਾ ਇਹ ਗੱਲ ਕਹਿ ਕੇ, ਕਿਉਂਕਿ ਉਹ ਕਿਤੇ ਵੀ ਸ਼ੁਰੂ ਹੋ ਜਾਂਦੇ ਨੇ, ਇਹ ਨਹੀਂ ਦੇਖਦੇ ਕਿ ਕੋਈ ਵਿਚਾਰਾ ਇਸ ਜਹਾਨ ਤੋਂ ਚਲਿਆ ਗਿਆ, ਉਸ ਦੇ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ ਅਤੇ ਜਿਹੜੇ ਉਹਨਾਂ ਦੇ ਸਾਕ ਸੰਬੰਧੀ ਨੇ, ਯਾਰ ਦੋਸਤ ਨੇ, ਉਹਨਾਂ ਤੇ ਕੀ ਬੀਤ ਰਹੀ ਹੋਵੇਗੀ। ਪਰ ਇਹਨਾਂ ਨੂੰ ਤਾਂ ਵਾਈਟ ਚਾਹੀਦੀ ਹੈ, ਚੈਨਲਾਂ ਦੀ TRP ਚਾਹੀਦੀ ਹੈ, ਇਹਨਾਂ ਨੂੰ ਪੈਸਾ ਚਾਹੀਦਾ। ਪਹਿਲਾਂ ਇੱਥੋਂ ਤੱਕ ਗੱਲਾਂ ਨਿਕਲ ਕੇ ਆਈਆਂ ਜਦੋਂ ਰਾਜਵੀਰ ਜਵੰਦਾ ਵੀਰ ਵੈਂਟੀਲੇਟਰ ਤੇ ਸੀ ਕਿ ਕੁਝ ਕੁ ਪੱਤਰਕਾਰਾਂ ਨੇ ਉੱਥੇ ਫੋਨ ਕਰਕੇ ਇਹ ਵੀ ਕਿਹਾ ਕਿ ਜਦੋਂ ਰਾਜਵੀਰ ਜਵੰਦਾ ਇਸ ਜਹਾਨ ਤੋਂ ਚਲਿਆ ਜਾਵੇ, ਉਹਨਾਂ ਦੇ ਸਾਹ ਰੁਕ ਜਾਣ ਤਾਂ ਸਭ ਤੋਂ ਪਹਿਲਾਂ ਸਾਨੂੰ ਫੋਨ ਕਰਿਓ। ਤੇ ਜਦੋਂ ਇਹ ਗੱਲ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਉਹ ਪੱਤਰਕਾਰ ਸ਼ਰਮਸ਼ਾਰ ਹੋ ਗਏ ਮੀਡੀਆ ਵਾਲੇ, ਜਿਨ੍ਹਾਂ ਨੇ ਇਹ ਗੱਲ ਕਹੀ ਸੀ। ਤੁਸੀਂ ਆਹ ਦੇਖੋ ਕਿੱਥੋਂ ਤੱਕ ਇਹ ਲੋਕ ਡਿੱਗ ਸਕਦੇ ਨੇ। ਇੱਕ ਸਾਈਡ ਲੋਕੀ ਰਾਜਵੀਰ ਜਵੰਦਾ ਦੇ ਲਈ, ਰਾਜਵੀਰ ਜਵੰਦੇ ਦੇ ਲਈ ਅਰਦਾਸਾਂ ਕਰ ਰਹੇ ਸੀ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਜਾਣ, ਪਰ ਦੂਜੇ ਪਾਸੇ ਪੱਤਰਕਾਰ ਫੋਰਟਿਸ ਹਸਪਤਾਲ ਦੇ ਜਿਹੜੇ ਗਾਰਡ ਨੇ, ਸਿਕਿਉਰਿਟੀ ਗਾਰਡ ਹੁੰਦੇ ਨੇ, ਉਹਨਾਂ ਤੋਂ ਨੰਬਰ ਲੈ ਲਏ ਅਤੇ ਉਹਨਾਂ ਨੂੰ ਆਪਣੇ ਨੰਬਰ ਦੇ ਗਏ ਕਿ ਜਦੋਂ ਵੀ ਰਾਜਵੀਰ ਜਵੰਦੇ ਨੂੰ ਕੁਝ ਹੋਇਆ, ਜਦੋਂ ਇਹ ਦੁਨੀਆ ਤੋਂ ਰੁਖਸਤ ਹੋ ਗਏ, ਜਦੋਂ ਉਹ ਆਪਣੇ ਸਾਹ ਛੱਡ ਗਏ, ਤਾਂ ਸਭ ਤੋਂ ਪਹਿਲਾਂ ਸਾਨੂੰ ਫੋਨ ਕਰਿਓ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਖਬਰ ਲਾਣੀ ਹੈ, ਅਸੀਂ ਪੈਸੇ ਕਮਾਣੇ ਨੇ, ਸਾਨੂੰ ਕੀ ਹੈ, ਕੋਈ ਜੀਵੇ ਕੋਈ ਮਰੇ, ਸੁਥਰਾ ਘੋਲ ਪਤਾਸੇ ਪੀਵੇ। ਇਹੀ ਗੱਲਾਂ ਢੁਕਦੀਆਂ ਨੇ ਇਹਨਾਂ ਤੇ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦੇ ਨੂੰ ਰਾਈਡ ਕਰਨ ਦਾ ਸ਼ੌਂਕ ਸੀ ਬਾਈਕ ਤੇ ਅਤੇ ਰਾਜਵੀਰ ਜਵੰਦਾ ਵੀਰ 2 ਦਿਨ ਪਹਿਲਾਂ ਬਾਈਕ ਕਢਾਉਂਦਾ ਹੈ ਅਤੇ ਹੈਲਮਟ ਵਗੈਰਾ ਖਰੀਦਦਾ ਹੈ, ਸੇਫਟੀ ਸੂਟ ਖਰੀਦਦਾ ਹੈ ਅਤੇ ਆਪਣੇ ਦੋਸਤਾਂ ਦੇ ਨਾਲ ਰਾਈਡ ਤੇ ਨਿਕਲ ਜਾਂਦਾ ਹੈ। ਜਾਣ ਤੋਂ ਪਹਿਲਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਜਵੰਦੇ ਦੀ ਪਤਨੀ ਨੇ ਉਹਨਾਂ ਨੂੰ ਰੋਕਿਆ ਵੀ ਸੀ ਕਿ ਤੁਸੀਂ ਬਾਈਕ ਤੇ ਨਾ ਜਾਓ, ਗੱਡੀਆਂ ਖੜ੍ਹੀਆਂ ਨੇ, ਤੁਸੀਂ ਗੱਡੀ ਲੈ ਜਾਓ। ਪਰ ਰਾਜਵੀਰ ਜਵੰਦਾ ਵੀਰ ਨੇ ਕਿਹਾ ਕਿ ਨਹੀਂ, ਮੈਂ ਬਾਈਕ ਤੇ ਹੀ ਜਾਵਾਂਗਾ। ਜਿਵੇਂ ਕਿ ਉਹਨਾਂ ਦੀ ਪਤਨੀ ਨੂੰ ਪਹਿਲਾਂ ਹੀ ਪਤਾ ਹੋਵੇ ਕਿ ਇਹ ਘਟਨਾ ਘਟੇਗੀ। ਉਸ ਤੋਂ ਬਾਅਦ ਐਕਸੀਡੈਂਟ ਹੋ ਜਾਂਦਾ ਹੈ। ਫਿਰ ਮਾਮਲਾ ਉੱਠਦਾ ਹੈ ਕਿ ਬਲੈਰੋ ਦੇ ਨਾਲ ਹੋਇਆ, ਢੱਠਿਆਂ ਦੇ ਨਾਲ ਹੋਇਆ, ਇੱਦਾਂ ਹੋਇਆ, ਉੱਦਾਂ ਹੋਇਆ। ਰਾਜਵੀਰ ਜਵੰਦੇ ਦਾ ਕੈਮਰਾ ਜਿਹੜਾ ਹੈਲਮਟ ਤੇ ਸੀ, ਉਹ ਕਿੱਥੇ ਗਿਆ, ਬੰਦ ਕਿਉਂ ਸੀ? ਉਸ ਦੇ ਦੋਸਤਾਂ ਨੇ ਗੱਦਾਰੀ ਕੀਤੀ, ਉਸ ਦੇ ਦੋਸਤ ਹੀ ਨਿਕਲੇ ਕਾਤਿਲ। ਬਹੁਤ ਕੁਝ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ, ਪਰ ਇਹਨਾਂ ਦੇ ਵਿੱਚ ਕੁਝ ਵੀ ਸੱਚਾਈ ਨਹੀਂ ਹੈ। ਜਦ ਕਿ ਉਹਨਾਂ ਦੇ ਦੋਸਤ ਸਾਹਮਣੇ ਹੀ ਨਹੀਂ ਆਏ, ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਕਾਤਿਲ ਨੇ? ਕੀ ਪਤਾ ਉਹਨਾਂ ਨੂੰ ਵੀ ਤੁਹਾਡੇ ਤੋਂ ਜ਼ਿਆਦਾ ਦੁੱਖ ਹੋਵੇ, ਸ਼ਾਇਦ ਉਹ ਤਾਂ ਹੀ ਨਹੀਂ ਆ ਰਹੇ ਹੋਣ, ਉਹ ਸਦਮੇ 'ਚ ਹੋਣ ਆਪਣੇ ਯਾਰ ਦੇ ਜਾਣ ਤੋਂ ਬਾਅਦ। ਇਹ ਵੀ ਹੋ ਸਕਦਾ ਹੈ ਉਹਨਾਂ ਦੀ ਕੋਈ ਹੋਰ ਮਜਬੂਰੀ ਹੋਵੇ। ਸੋ ਦੋਸਤੋ, ਉਸ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਹੀ ਪਤਾ ਹੈ ਕਿ ਕਿਵੇਂ ਉਸ ਨੂੰ ਹਸਪੀਟਲ ਲੈ ਜਾਇਆ ਗਿਆ ਅਤੇ ਕਿਹੜੇ ਡਾਕਟਰਾਂ ਨੇ ਉਹਨਾਂ ਨੂੰ ਦਾਖਲ ਕਰਨ ਤੋਂ ਮਨਾ ਕਰ ਦਿੱਤਾ, ਐਡਮਿਟ ਕਰਨ ਤੋਂ ਮਨਾ ਕਰ ਦਿੱਤਾ। ਕੀ ਹੁਣ ਉਹਨਾਂ ਹਸਪਤਾਲਾਂ ਤੇ ਐਕਸ਼ਨ ਹੋਵੇਗਾ? ਪ੍ਰਸ਼ਾਸਨ ਉਹਨਾਂ ਹਸਪਤਾਲਾਂ ਨੂੰ ਤਾਲੇ ਲਾਵੇਗਾ ਜਾਂ ਉਹਨਾਂ ਡਾਕਟਰਾਂ ਤੇ ਕਾਰਵਾਈ ਕਰੇਗਾ ਜਿਨ੍ਹਾਂ ਨੇ ਰਾਜਵੀਰ ਜਵੰਦੇ ਵੀਰ ਨੂੰ ਐਡਮਿਟ ਨਹੀਂ ਕੀਤਾ? ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ। ਇੱਥੇ ਤੱਕ ਕਿ ਲੋਕ ਐਨੇ ਡਿੱਗ ਗਏ ਕਿ ਲੋਕਾਂ ਨੇ ਰਾਜਵੀਰ ਜਵੰਦੇ ਦੀ ਪਤਨੀ ਤੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ, ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਕਈ ਲੋਕ ਪੋਸਟਾਂ ਪਾ ਰਹੇ ਨੇ ਕਿ ਰਾਜਵੀਰ ਜਵੰਦੇ ਵੀਰ ਦੀ ਆਪਣੀ ਪਤਨੀ ਦੇ ਨਾਲ ਨਹੀਂ ਬਣਦੀ ਸੀ, ਤਾਂ ਹੀ ਉਸ ਨੇ ਚਿੱਟਾ ਸੂਟ ਨਹੀਂ ਪਾਇਆ, ਚਿੱਟੀ ਚੁੰਨੀ ਨਹੀਂ ਲਈ, ਇਸ ਨੇ ਮਾਸਕ ਲਾਇਆ ਹੋਇਆ ਹੈ, ਇਸ ਦੇ ਹੱਥ ਦੇ ਵਿੱਚ ਪਰਸ ਹੈ, ਇੱਦਾਂ ਏ, ਉੱਦਾਂ ਹੈ, ਪਤਾ ਨਹੀਂ ਕੀ ਕੁਝ ਬੋਲੀ ਜਾ ਰਹੇ ਨੇ। ਲੋਕਾਂ ਦੀ ਮਾਨਸਿਕਤਾ ਐਨੀ ਡਿੱਗ ਚੁੱਕੀ ਹੈ ਕਿ ਉਹਨਾਂ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਸਿਰਫ ਉਹਨਾਂ ਨੇ ਆਪਣੇ ਮਨ ਦੀ ਕਰਨੀ ਹੈ, ਕਿਸੇ ਦਾ ਦਰਦ, ਕਿਸੇ ਦਾ ਦੁੱਖ ਨਹੀਂ ਸਮਝਣਾ। ਪਹਿਲੇ ਜ਼ਮਾਨਿਆਂ ਦੇ ਵਿੱਚ ਜੇਕਰ ਪਿੰਡ ਦੇ ਵਿੱਚ ਕਿਸੇ ਦੀ ਡੈਥ ਹੋ ਜਾਂਦੀ ਸੀ ਤਾਂ ਉਹਨਾਂ ਦੇ ਘਰ ਜਦ ਤੱਕ ਭੋਗ ਨਹੀਂ ਪੈਂਦਾ ਸੀ, ਰੋਟੀ ਨਹੀਂ ਪੱਕਦੀ ਸੀ, ਲੋਕ ਭੁੱਖੇ ਰਹਿੰਦੇ ਸੀ। ਪਰ ਅੱਜ ਕੱਲ੍ਹ ਕੀ ਹੈ, ਮਾਂ ਦਾ ਇੱਕ ਨੌਜਵਾਨ ਪੁੱਤ ਚਲਿਆ ਜਾਂਦਾ ਹੈ, ਬੱਚਿਆਂ ਦਾ ਪਿਤਾ ਤੇ ਇੱਕ ਪਤਨੀ ਦਾ ਪਤੀ ਚਲਿਆ ਜਾਂਦਾ ਹੈ, ਲੋਕਾਂ ਦਾ ਮਜ਼ਾਕ ਕਰਨਾ ਸ਼ੁਰੂ ਹੋ ਜਾਂਦਾ ਹੈ, ਟਰੋਲ ਕਰਨਾ ਸ਼ੁਰੂ ਹੋ ਜਾਂਦੇ ਨੇ। ਇਹ ਨਹੀਂ ਦੇਖਦੇ ਕਿ ਉਹਨਾਂ ਨੂੰ ਕਿੱਡਾ ਵੱਡਾ ਦੁੱਖ ਲੱਗਿਆ। ਬੱਚੇ ਤਾਂ ਵੱਡੇ ਹੋ ਕੇ, ਬੱਚੇ ਤਾਂ ਆਪਣੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝ ਜਾਣਗੇ, ਪਰ ਪਤਨੀ ਦਾ ਕੀ ਹੋਊਗਾ? ਇਹ ਸੋਚਣ ਵਾਲੀ ਗੱਲ ਹੈ, ਉਹ ਵਿਚਾਰੀ ਕਿੱਥੇ ਜਾਊਗੀ? ਹਲੇ ਤਾਂ ਉਹਨਾਂ ਦੀ ਉਮਰ ਵੀ ਕੁਝ ਨਹੀਂ, ਬੱਚੇ ਬਹੁਤ ਛੋਟੇ ਨੇ। ਉੱਥੇ ਜੇਕਰ ਰਾਜਵੀਰ ਜਵੰਦੇ ਦੇ ਯਾਰਾਂ ਦੀ ਗੱਲ ਕਰੀਏ, ਉਹਨਾਂ ਨੇ ਇਹ ਫੈਸਲਾ ਕੀਤਾ ਕਿ ਜਿਹੜੇ ਰਾਜਵੀਰ ਜਵੰਦੇ ਦੇ 52 ਸ਼ੋਅ ਨੇ, ਉਹ ਰਲ ਮਿਲ ਕੇ ਲਾਉਣਗੇ।
ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਰਣਜੀਤ ਬਾਵਾ ਤੇ ਐਮੀ ਵਿਰਕ ਦਾ ਵੀ ਨਾਮ ਵਿੱਚ ਆ ਰਿਹਾ ਹੈ। ਸੋ ਜਿਹੜੀ ਵੀ ਇਹਨਾਂ ਸ਼ੋਆਂ ਤੋਂ ਕਮਾਈ ਹੋਵੇਗੀ, ਉਹ ਸਾਰੇ ਹੀ ਪਰਿਵਾਰ ਨੂੰ ਦਿੱਤੀ ਜਾਵੇਗੀ, ਤਾਂ ਜੋ ਆਉਣ ਵਾਲੇ ਭਵਿੱਖ ਦੇ ਵਿੱਚ ਉਹ ਰਾਜਵੀਰ ਜਵੰਦੇ ਵੀਰ ਦੇ ਬੱਚਿਆਂ ਦੇ ਕੰਮ ਆ ਸਕੇ। ਸੋ ਦੋਸਤੋ, ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਿ ਜੋ babbumaan ਨੇ ਪੱਤਰਕਾਰਾਂ ਦੀ ਝਾੜ ਪੱਤੀ ਕੀਤੀ, ਉਹ ਸਹੀ ਸੀ ਜਾਂ ਫਿਰ ਗਲਤ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।